ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਚਲੋ ਦਿੱਤੀ ਗਈ ਕਾਲ ਦੇ ਅਧੀਨ ਖਨੌਰੀ ਬਾਰਡਰ ਤੇ ਜੋ ਵੀਰ ਸ਼ੁਭਕਰਨ ਸਿੰਘ ਹੈ, ਜੋ ਕਿ 20-21 ਸਾਲ ਦਾ ਨੌਜਵਾਨ ਸੀ, ਉਸ ਦੀ ਸ਼ਹੀਦੀ ਹੋਈ, ਜਿਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਉਹਨਾਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ ਤੇ ਇਹ ਗੱਲ ਪਹਿਲੀ ਆਪਣੇ ਲਾਈਵ ਦੇ ਵਿੱਚ ਕਿਹਾ ਗਿਆ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਆਰਥਿਕ ਰੂਪ ਦੇ ਵਿੱਚ ਵੱਧ ਤੋਂ ਵੱਧ ਖੜਿਆ ਜਾਵੇਗਾ। ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਅਤੇ ਹੋਰ ਜੋ ਕਿਸਾਨੀ ਦਾ ਦਰਦ ਰੱਖਦੇ ਨੇ, ਪੰਜਾਬ ਦੇ ਲਈ ਖੜਦੇ ਨੇ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਸ਼ੁਭਕਰਨ ਦੇ ਪਰਿਵਾਰ ਨੂੰ ਹੋਰ ਸਹੂਲਤਾਂ ਵੀ ਮਿਲਣੀਆਂ ਚਾਹੀਦੀਆਂ ਨੇ, ਸ਼ਹੀਦੀ ਦਾ ਦਰਜਾ ਮਿਲਣਾ ਚਾਹੀਦਾ, ਸ਼ਹੀਦੀ ਸਨਮਾਨਾਂ ਦੇ ਨਾਲ ਉਸ ਦਾ ਅੰਤਿਮ ਸੰਸਕਾਰ ਹੋਣਾ ਚਾਹੀਦਾ ਹੈ ਤੇ 1 ਕਰੋੜ ਦੀ ਰਾਸ਼ੀ ਜੋ ਕਿ ਸ਼ਹੀਦਾਂ ਨੂੰ ਦਿੱਤੀ ਜਾਂਦੀ ਹੈ, ਸ਼ਹੀਦ ਜਵਾਨਾਂ ਨੂੰ ਦਿੱਤੀ ਜਾਂਦੀ ਹੈ, ਉਹ ਮਿਲਣੀ ਚਾਹੀਦੀ ਹੈ ਤੇ ਉਸ ਦੇ ਪਰਿਵਾਰ ਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ। ਅਤੇ ਜਿਨ੍ਹਾਂ ਲੋਕਾਂ ਨੇ ਇਹ ਕੁਝ ਕੀਤਾ ਜਿਸ ਦੇ ਕਰਕੇ ਸ਼ੁਭਕਰਨ ਸਿੰਘ ਦੀ ਸ਼ਹੀਦੀ ਹੋਈ ਤੇ ਬਾਕੀ ਨੌਜਵਾਨ ਇਸ ਸਮੇਂ ਗੰਭੀਰ ਜ਼ਖਮੀ ਹਨ, ਉਹਨਾਂ ਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ, ਜੋ ਕਿ ਹਰਿਆਣਾ ਪੁਲਿਸ ਦੇ ਜਵਾਨ ਸਨ, ਹਰਿਆਣਾ ਪੁਲਿਸ ਦੇ ਮੁਲਾਜ਼ਮ ਸਨ। ਤਾਂ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਾਰੀਆਂ ਮੰਗਾਂ ਮੰਨ ਲਈਆਂ ਗਈਆਂ, ਸਿਰਫ ਇੱਕ ਮੰਗ ਨਹੀਂ ਮੰਨੀ ਗਈ, ਉਹ ਸੀ ਹਰਿਆਣਾ ਪੁਲਿਸ ਤੇ ਕਾਰਵਾਈ ਦੀ, ਜਿਸ ਦੇ ਕਰਕੇ ਹਾਲੇ ਵੀ ਸੰਘਰਸ਼ ਜਾਰੀ ਹੈ। ਤੇ ਉੱਥੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਆਖਰੀ ਦਿਨ ਦਾ ਅਲਟੀਮੇਟਮ ਵੀ ਹੈ। ਅੱਜ 29 ਤਰੀਕ ਹੈ, ਅੱਜ ਕੀ ਹੁੰਦਾ ਉਹ ਵੀ ਤੁਹਾਨੂੰ ਪਲ ਪਲ ਦੀ ਜਾਣਕਾਰੀ ਅੱਜ ਬਾਰਡਰਾਂ ਤੋਂ ਦਿਖਾਉਂਦੇ ਰਹਾਂਗੇ। ਸੋ UnlimitedGyan ਦੇ ਨਾਲ ਬਣੇ ਰਹਿਣਾ। ਉੱਥੇ ਹੀ ਜੋ ਸ਼ੁਭਕਰਨ ਸਿੰਘ ਨੌਜਵਾਨ ਦਾ ਮਾਮਲਾ ਸੀ, ਉਸ ਮਾਮਲੇ ਦੇ ਵਿੱਚ ਨਵਜੋਤ ਸਿੰਘ, ਜੋ ਕਿ ਉਹ ਨੌਜਵਾਨ ਜਿਨ੍ਹਾਂ ਨੇ ਪੋਲੇ ਨਿਹੰਗ ਦਾ ਸੌਦਾ ਲਗਾਇਆ ਸੀ, ਉਹਨਾਂ ਨੇ ਕੁਝ ਵੱਡੇ ਖੁਲਾਸੇ ਕੀਤੇ ਹਨ ਕਿ ਉਹਨਾਂ ਵੱਲੋਂ ਇੱਕ ਵੀਡੀਓ ਪਾਈ ਗਈ ਸੀ, ਜਿਸ ਦੇ ਕਰਕੇ 1 ਕਰੋੜ ਰੁਪਇਆ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ ਜੋ ਸ਼ਹੀਦੀ ਦਾ ਦਰਜਾ ਮਿਲਿਆ ਹੈ ਸ਼ੁਭਕਰਨ ਦੀ ਸ਼ਹੀਦੀ ਤੇ, ਉਹ ਉਹਨਾਂ ਦੀ ਵੀਡੀਓ ਪਾਉਣ ਤੋਂ ਬਾਅਦ ਕਿਤੇ ਨਾ ਕਿਤੇ ਕੁਝ ਯੋਗਦਾਨ ਪਿਆ ਇਸ ਮਾਮਲੇ ਦੇ ਵਿੱਚ। ਆਓ ਤੁਹਾਨੂੰ ਉਸ ਵੀਡੀਓ ਵੱਲ ਲੈ ਚੱਲਦੇ ਹਾਂ ਤੇ ਸਾਰਾ ਮਾਮਲਾ ਦੇਖਣ ਤੋਂ ਬਾਅਦ ਤੁਸੀਂ ਜ਼ਰੂਰ ਦੱਸਣਾ ਕੀ ਤੁਹਾਨੂੰ ਲੱਗਦਾ ਹੈ, ਤੁਸੀਂ ਨਵਤੇਜ ਸਿੰਘ ਦੀ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ ਜਾਂ ਫਿਰ ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ। ਨਾਲ ਹੀ Shambhu Border ਤੇ ਇੱਕ ਹੋਰ ਕਿਸਾਨ ਨੌਜਵਾਨ ਜੋ ਕਿ ਹਮੇਸ਼ਾ ਹੀ ਕਿਸਾਨੀ ਮੰਗਾਂ ਦੇ ਲਈ ਤਤਪਰ ਰਹਿੰਦਾ ਅਤੇ ਗਰਮ ਹੋ ਕੇ ਵਰਸਦਾ ਹਰਿਆਣਾ ਪੁਲਿਸ ਤੇ ਹਰਿਆਣਾ ਸਰਕਾਰ ਤੇ, ਉਸ ਵੱਲੋਂ ਵੀ ਅਹਿਮ ਜਾਣਕਾਰੀ ਦਿੱਤੀ ਗਈ ਹੈ। ਬੈਕ ਟੂ ਬੈਕ ਸਾਰੀਆਂ ਵੀਡੀਓ ਤੁਹਾਡੇ ਸਾਹਮਣੇ ਰੱਖਦੇ ਹਾਂ, ਅਖੀਰ ਤੱਕ ਵੀਡੀਓ ਦੇਖਣਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਅੱਜ ਆਪਾਂ ਵੀਰ ਸੁਰਜੀਤ ਸਿੰਘ ਜੀ ਹੁਣਾਂ ਦੀ ਮਾਤਾ ਜੀ ਦੇ ਅੰਤਿਮ ਅਰਦਾਸ ਚ ਆਏ ਸੀਗੇ, ਨਾਲ ਦਲਜੀਤ ਸਿੰਘ ਨਡਾਲਾ ਸਾਡੇ ਵੀਰ ਜੀ। ਔਰ ਵੀਰੇ ਅੱਜ ਸਾਨੂੰ ਕਿਸਾਨ ਯੂਨੀਅਨ ਦੇ ਕੁਝ ਸ਼ਖਸੀਅਤਾਂ ਦੇ ਦਰਸ਼ਨ ਹੋਏ ਨੇ, ਜਿਨ੍ਹਾਂ ਵਿੱਚ ਸਰਦਾਰ ਜੋਗਾ ਸਿੰਘ ਨਡਾਲਾ ਜੀ ਵੀ ਨੇ। ਔਰ ਮੈਂ ਇੱਥੇ ਵੀਰੇ ਚਲੋ ਆਪਾਂ ਗੱਲਬਾਤ ਕਰ ਰਹੇ ਸੀਗੇ, ਇੱਕ ਦੂਸਰੇ ਨਾਲ ਮਿਲ ਰਹੇ ਸੀ, ਪਰ ਮੈਂ ਇੱਥੇ ਇੱਕ ਗੱਲ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗਾ ਕਿ ਜਿਹੜਾ ਸਾਡਾ ਵੀਰ ਸ਼ੁਭ ਜਿਸ ਦੇ ਸਿਰ 'ਚ ਗੋਲੀ ਵੱਜੀ ਸੀਗੀ ਤੇ ਉਹ ਬੱਚਾ ਸਾਡਾ ਸ਼ਹੀਦ ਹੋ ਗਿਆ ਸੀ। ਵੀਰੇ, ਮੈਂ 2-3 ਦਿਨ ਮੈਂ ਟੀਵੀ ਵੇਂਹਦਾ ਰਿਹਾ। 3 ਦਿਨ ਤੱਕ ਅਸੀਂ ਵੀ ਸਾਰੇ ਜਾਣਦੇ ਹਾਂ ਕਿ ਮੁੱਖ ਮੰਤਰੀ ਨੇ ਦੋ ਵਾਰ ਉਹ ਟੀਵੀ ਸਾਹਮਣੇ ਆਇਆ ਅਫਸੋਸ ਕਰਨ ਲਈ ਔਰ ਦੋਵੇਂ ਵਾਰ, ਦੋਨੋਂ ਵਾਰ ਨਹੀਂ ਕਿਹਾ। ਔਰ ਫਿਰ ਵੀਰਿਓ, ਮੈਂ ਸੋਚਿਆ ਕਿ ਕੋਈ ਵੀ ਨਹੀਂ ਮਦਦ ਵਾਸਤੇ ਅੱਗੇ ਆ ਰਿਹਾ। ਫਿਰ ਮੈਂ ਇੱਕ ਵੀਡੀਓ, ਚਲੋ ਜਿੰਨੇ ਕੁ ਜੋਗੇ ਹੀ ਹੈਗੇ ਆ, ਕਿਉਂਕਿ ਅੰਮ੍ਰਿਤਸਰ ਵੀ ਹਸਪੀਟਲ ਬਣਾ ਰਹੇ ਆ, ਉੱਥੇ ਵੀ ਬੜਾ ਖਰਚਾ ਹੋ ਰਿਹਾ। ਚਲੋ ਫਿਰ ਵੀ ਮੈਂ ਜਿੰਨੇ ਕੁ ਜੋਗਾ ਸੀ, ਮੈਂ ਸੋਚਿਆ ਕਿ ਸ਼ਾਇਦ ਮੈਂ ਇੱਕ ਵੀਡੀਓ ਪਾਵਾਂ, ਸ਼ਾਇਦ ਉਸ ਵੀਡੀਓ ਦਾ ਪ੍ਰਭਾਵ ਬਣੇ ਔਰ ਹੋਰ ਲੋਕ ਵੀ ਮਦਦ ਵਾਸਤੇ ਆਉਣ। ਔਰ ਫਿਰ ਮੈਂ ਵੀਡੀਓ ਪਾਈ ਕਿ 1 ਲੱਖ ਰੁਪਈਆ ਜਿਹੜਾ ਹੈ ਉਹ ਅਸੀਂ ਦਾਨ ਕਰਾਂਗੇ ਆਪਣੇ ਹਸਪੀਟਲ ਵੱਲੋਂ, ਔਰ 1 ਲੱਖ ਰੁਪਈਆ ਦਾਨ ਕਰਾਂਗੇ ਔਰ 18 ਲੱਖ ਰੁਪਈਆ ਜਿਹੜਾ ਕਰਜ਼ਾ ਹੈ ਉਹ ਵੀ ਲਾਹਵਾਂਗੇ। ਜਿੱਦਣ ਅੰਮ੍ਰਿਤਸਰ ਵਾਲਾ ਹਸਪੀਟਲ ਬਣ ਰਿਹਾ, ਜਿੱਦਣ ਉਹ ਬਣ ਕੇ ਕੰਪਲੀਟ ਹੋ ਗਿਆ ਔਰ ਸਾਡੀ ਜ਼ਿੰਮੇਵਾਰੀ ਲੱਥ ਗਈ ਤੇ 18 ਲੱਖ ਰੁਪਈਆ ਕਰਜ਼ਾ ਹੀ ਲਾਹਵਾਂਗੇ।
ਬੋਲੇ ਸੋ ਨਿਹਾਲ।
ਔਰ ਉਸ ਵੀਰ ਦੀਆਂ ਭੈਣਾਂ ਦੇ ਵਿਆਹਾਂ ਦੇ ਵਿੱਚ ਵੀ ਸ਼ਰੀਕ ਹੋਵਾਂਗੇ ਔਰ ਉਸ ਵੀਰ ਦਾ ਰੋਲ ਨਿਭਾਵਾਂਗੇ। ਉਸ ਵੀਰ ਦੀਆਂ ਭੈਣਾਂ 'ਚੋਂ ਭਰਾ ਬਣ ਕੇ ਜਾਵਾਂਗੇ, ਸੁਭ ਬਣ ਕੇ ਜਾਵਾਂਗੇ ਔਰ 5-5 ਲੱਖ ਰੁਪਈਆ ਦੋਨਾਂ ਭੈਣਾਂ ਦੇ ਵਿਆਹਾਂ ਤੇ ਆਪਾਂ ਮਦਦ ਕਰਾਂਗੇ।
ਸਤਿ ਸ੍ਰੀ ਅਕਾਲ।
ਔਰ ਇਸ ਵੀਡੀਓ ਦੇ ਤੋਂ ਬਾਅਦ ਅਗਲੇ ਦਿਨ ਹੀ ਪੰਜਾਬ ਸਰਕਾਰ ਨੇ ਬਿਆਨ ਦਿੱਤਾ ਕਿ ਆਪਾਂ ਹੁਣ 1 ਕਰੋੜ ਰੁਪਇਆ ਤੇ ਨੌਕਰੀ ਦੇਵਾਂਗੇ। ਇਸ ਬਿਆਨ, ਜੇ ਉਹ ਬਿਆਨ ਨਾ ਹੁੰਦਾ ਤੇ ਇਹਨਾਂ ਨੇ ਫਿਰ ਵੱਟੀ ਵੱਟ ਜਾਣੀ ਸੀ। ਪਰ ਮੈਂ ਇੱਥੇ ਇਹ ਗੱਲ ਕਹਾਂਗਾ, ਚੰਗਾ, ਚਲੋ ਤੁਸੀਂ ਚੰਗਾ ਕਦਮ ਜਿਹੜਾ ਚੰਗਾ ਹੁੰਦਾ, ਤੁਸੀਂ 1 ਕਰੋੜ ਰੁਪਇਆ ਕਿਹਾ, ਠੀਕ ਆ, ਪਰ ਤੁਹਾਨੂੰ ਉਦੋਂ ਹੀ ਕਹਿ ਦੇਣਾ ਚਾਹੀਦਾ ਸੀ ਪਹਿਲਾਂ ਹੀ। ਇਹ ਨਹੀਂ ਵੀ ਕੋਈ ਬੰਦਾ ਤੁਹਾਨੂੰ ਕਹਵੇ ਕਿ ਮੈਂ ਵੀਡੀਓ 'ਚ ਵੀ ਕਿਹਾ ਸੀ ਕਿ ਮੈਂ ਵੀਡੀਓ ਤਾਂ ਬਣਾ ਰਿਹਾ ਵਾਂ ਕਿ ਇਹ ਲੀਡਰਾਂ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਕੋਈ ਸ਼ਰਮ ਆਏ ਕਿ ਜੇ ਮੈਂ ਕਰ ਰਿਹਾ ਵਾਂ ਤੇ ਤੁਸੀਂ ਕਿਉਂ ਨਾ ਕਰੋ। ਫਿਰ ਉਹ ਵੀਡੀਓ ਤੋਂ ਬਾਅਦ ਵੀਡੀਓ ਕਲੀਅਰ ਆਏ। ਮੈਂ ਇਹ ਜਿਹੜੇ ਜਿਹੜੇ ਲੋਕਾਂ ਨੇ ਵੀਡੀਓ ਵੇਖੀ ਹੋਏਗੀ, ਉਹਨਾਂ ਨੂੰ ਪਤਾ ਹੋਏਗਾ। ਇਹ ਕਿਸਾਨ ਦਾ ਬੱਚਾ ਔਰ ਪੰਜਾਬ ਕਿਸਾਨਾਂ ਦੀ ਧਰਤੀ ਆ ਔਰ ਪੰਜਾਬ ਦੇ ਕਿਸਾਨਾਂ ਨੇ ਹੀ ਸੰਘਰਸ਼ ਕਰਕੇ ਤੁਹਾਡੀ ਸਰਕਾਰ ਬਣਾਈ। ਅਗਰ ਪੰਜਾਬ ਦੇ ਕਿਸਾਨ ਸੰਘਰਸ਼ ਨਾ ਕਰਦੇ, ਇੱਕ ਸਾਲ ਨਾ ਬਹਿੰਦੇ, ਪੰਜਾਬ ਅੱਜ ਵਾਲੀ ਮੌਜੂਦਾ ਸਰਕਾਰ ਕਦੇ ਵੀ ਨਹੀਂ ਸੀ ਆਉਣੀ। ਇਹ ਆਈ ਨਹੀਂ ਗੀ, ਸਿਰਫ ਇਹਨਾਂ ਪਹਿਲਿਆਂ ਨੂੰ ਹਰਾਇਆ ਹੈ, ਪਹਿਲੀਆਂ ਸਰਕਾਰਾਂ ਨੂੰ ਹਰਾਇਆ ਹੈ ਲੋਕਾਂ ਨੇ ਔਰ ਅੱਖਾਂ ਬੰਦ ਕਰਕੇ ਤੁਹਾਨੂੰ ਵੋਟਾਂ ਪਾਤੀਆਂ। ਕੋਈ ਸਰਕਾਰੀ ਬੰਦਾ ਮਰ ਜੇ, ਝੱਟ ਕਹਿੰਦੇ ਨੇ ਕਰੋੜ ਰੁਪਈਆ, 1 ਕਰੋੜ ਰੁਪਈਆ ਦੇਵਾਂਗੇ ਜੀ, ਨਾਲ ਪਰਿਵਾਰ ਦੇ ਜੀਆਂ ਨੂੰ ਨੌਕਰੀ ਦੇਵਾਂਗੇ।
ਚਲੋ ਮਾੜੀ ਗੱਲ ਕੋਈ ਨਹੀਂ ਗੀ, ਪਰ ਜੇ ਉਹਨਾਂ ਨੂੰ ਦਿੰਦੇ ਹੋ ਤੇ ਫਿਰ ਇਹ ਕਿਸਾਨ ਆ। ਜਿੰਨਾ ਹੀ ਮੈਜੋਰਿਟੀ 'ਚ ਰਵਾਂਗੇ, ਮੈਂ ਤੇ ਇੱਕ ਮੈਸੇਜ ਦਵਾਂਗਾ ਕਿ ਸਾਰੀਆਂ ਹੀ ਜਥੇਬੰਦੀਆਂ ਨੂੰ ਇਕੱਠੀਆਂ ਹੋਣਾ ਚਾਹੀਦਾ, ਔਰ ਹੋ ਵੀ ਗਈਆਂ ਨੇ, ਤੇ ਇਕੱਠੀਆਂ ਹੋ ਕੇ ਆਪਣਾ ਸੰਘਰਸ਼ ਨੂੰ ਅੱਗੇ ਵਧਾਉਣਾ ਚਾਹੀਦਾ ਹੈ। ਔਰ ਮੈਂ ਭਾਜੀ ਜੋਗਾ ਸਿੰਘ ਜੀ ਨੂੰ ਵੀ ਕਹਾਂਗਾ ਵੀ ਉਹ ਵੀ ਕੋਈ ਵਿਚਾਰ ਆਪਣਾ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਧੀਆ ਇਸ ਵੀਰ ਦੇ ਪਹਿਲਾਂ ਵੀ ਅਸੀਂ ਵਿਚਾਰ ਸੁਣੇ ਆ, ਜਿਹੜੇ ਇਹਨਾਂ ਨੇ ਦੱਸਿਆ ਕਿਸਾਨੀ ਕਿਤੇ ਵੀ ਲੋੜ ਪੈ ਰਹੀ, ਜਿੱਦਾਂ ਹਸਪਤਾਲ ਚਲਾ ਰਹੇ ਨੇ।
ਹਾਂਜੀ।
ਇਹਨਾਂ ਭਾਈ ਸਰਜੀਤ ਸਿੰਘ ਹੋਣਾ ਬਾਰੇ ਵੀ ਦੱਸਿਆ, ਜਦੋਂ ਵੀ ਕਿਤੇ ਭਾਈ ਸਰਜੀਤ ਸਿੰਘ ਹੋਣੀ ਸੇਵਾ ਜਿਹੜੀ ਏ, ਜਿੱਦਾਂ ਹੜ੍ਹ ਆਏ ਸੀ ਉਦੋਂ ਵੀ ਉਹਨਾਂ ਨੇ ਬਹੁਤ ਕੀਤੀ। ਜਦੋਂ ਇਹ ਕਿਸਾਨੀ ਮੋਰਚੇ ਦੇ ਅੱਜ ਤੋਂ ਪਹਿਲਾਂ ਸਾਲ ਬੈਠੇ ਰਹੇ ਦਿੱਲੀ, ਉਦੋਂ ਵੀ ਇਸ ਵੀਰ ਨੇ ਲੱਖ ਰੁਪਈਆ ਉੱਥੇ ਸੇਵਾ ਕੀਤੀ ਸੀ ਸਰਜੀਤ ਸਿੰਘ ਨੇ। ਇਸੇ ਤਰ੍ਹਾਂ ਹੀ ਇਸ ਵੀਰ ਨੇ ਜਿਹੜੀ ਸੇਵਾ ਸੁਭ ਵੀਰ ਵਾਸਤੇ ਦਿੱਤੀ ਸੀ ਸੇਵਾ, ਉਹਨਾਂ ਤੋਂ ਪਹਿਲ ਕਰਨ ਤੇ ਹੀ ਇਸ ਵੀਰ ਨੇ ਜਿਹੜੀ ਕੀਤੀ ਪਹਿਲ ਤੇ ਸਰਕਾਰ ਨੂੰ ਜਾਗ ਆਈ। ਮੈਂ ਇਹਦਾ ਵੀਰ ਦਾ ਦਿਲੀ ਧੰਨਵਾਦ ਕਰਦਾ ਜਿਹੜਾ ਇਹਨੇ ਪਹਿਲ ਕੀਤੀ ਤੇ ਸਰਕਾਰ ਦੇ ਕੰਨ ਖੁੱਲੇ।
2 ਦਿਨ ਵਹਿੰਦੇ ਰਹੇ, 2 ਦਿਨ ਨਹੀਂ ਉਹਨਾਂ ਕੁਝ ਕੀਤਾ, ਤੀਜੇ ਦਿਨ ਮੈਂ ਹਾਰ ਕੇ ਫਿਰ ਕਿਹਾ ਕਿ
ਉਹੀ ਗੱਲ ਮੇਰੇ ਤੀਜੇ ਉਹੀ ਗੱਲ ਕਰਦੇ ਆ ਜੀ, ਬਹੁਤ ਹੀ ਵਧੀਆ ਤੁਸੀਂ ਜਿਹੜਾ ਇਹ ਉਪਰਾਲਾ ਕੀਤਾ ਪਹਿਲਾਂ। ਇਸੇ ਤਰ੍ਹਾਂ ਹੀ ਸਾਰਿਆਂ ਨੂੰ, ਕੋਈ ਵੀ ਕਿਸਾਨ ਉੱਥੇ ਕਿਸੇ ਨੂੰ ਤੰਗੀ ਬਣਦੀ ਏ, ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਇਹ ਕੰਮ ਕਰਨਾ ਚਾਹੀਦਾ।
ਹਾਂ ਬਸ
ਦੂਜੀ ਮੈਂ ਜ਼ਰੂਰ ਇਹ ਬੇਨਤੀ ਜ਼ਰੂਰ ਕਰਦਾ ਤੁਹਾਡੇ ਵੀ ਮੀਡੀਆ ਦੇ ਸਾਹਮਣੇ, ਮੈਂ ਇੱਕ ਗੱਲ ਆਪਣੇ ਨੌਜਵਾਨਾਂ ਨੂੰ ਅੱਗੇ ਵੀ ਕਹੀ ਸੀ, ਹੁਣ ਵੀ ਕਹਿਣਾ, ਪਰ ਪਹਿਲਾਂ ਉੱਥੇ ਆਮ ਹਮਾਰੇ ਨੌਜਵਾਨ ਗਏ ਆ ਭਾਜੀ, ਜਿਹੜੇ ਆਮ ਗਰੀਬ ਲੋਕ ਗਏ ਆ, ਜਿਹੜੀਆਂ ਜ਼ਿਆਦੀਆਂ ਪੈਲੀਆਂ ਵਾਲੇ ਉਹ ਗਏ ਨਹੀਂ।
ਹਾਂਜੀ ਹਾਂ ਗਏ ਨੇ,
ਪਰ ਇਹਨਾਂ ਲੀਡਰਾਂ ਨੂੰ ਚਾਹੀਦਾ ਸੀ ਪਹਿਲਾਂ ਅੱਗੇ ਜਿਹੜੇ ਸਾਡੇ ਸਟੇਟ ਪ੍ਰਧਾਨ ਨੇ ਜੀ, ਸਭ ਤੋਂ ਪਹਿਲਾਂ ਅੱਗੇ ਉਹ ਉਹਨਾਂ ਦੀ ਕਮਾਂਡ ਕਰਨੀ ਚਾਹੀਦੀ ਸੀ, ਸਾਡੇ ਨੌਜਵਾਨਾਂ ਨੂੰ ਨਹੀਂ ਕਰਨੀ ਚਾਹੀਦੀ।
ਉਹ ਚਾਹੀਦੀ ਸੀ ਕਰਨੀ, ਬਿਲਕੁਲ ਚਾਹੀਦੀ, ਬਿਲਕੁਲ
ਕਿਉਂ ਇਹ ਨੌਜਵਾਨ ਸ਼ਹੀਦ ਨਹੀਂ ਹੋਣਾ ਜੇਕਰ ਆਪਣੇ ਇਹ ਅੱਗੇ ਹੁੰਦੇ ਜੀ।
ਆਪਣੇ ਅੱਗੇ। ਨਹੀਂ, ਪਹਿਲੀ ਤਾਂ ਸਭ ਤੋਂ ਵੱਡੀ ਗਲਤੀ ਮੈਂ ਇਹ ਮੰਨਾਂਗਾ, ਭਾਵੇਂ ਭਾਜੀ ਹੁਣੀ ਇਸ ਗੱਲ ਨੂੰ ਪਤਾ ਨਹੀਂ ਇਹਨਾਂ ਨੂੰ ਚੰਗੀ ਲੱਗੇ, ਕਿ ਸਾਰੀਆਂ ਹੀ ਜਥੇਬੰਦੀਆਂ ਨੂੰ ਇਕੱਠੀਆਂ ਹੋ ਕੇ ਔਰ ਸਾਰੇ ਹੀ ਪ੍ਰਧਾਨਾਂ ਨੂੰ ਅੱਗੇ ਲਾ ਕੇ ਜਾਣਾ ਚਾਹੀਦਾ ਸੀ। 2-3 ਜਥੇਬੰਦੀਆਂ ਗਈਆਂ ਨੇ, ਔਰ 2-3 ਜਥੇਬੰਦੀਆਂ ਦੇ ਜਾਣ ਨਾਲ ਹੀ ਇਹ ਘਾਟਾ ਹੋਇਆ, ਇਹ ਕਾਰਨ ਇੱਕ ਨੁਕਸਾਨ ਹੋਇਆ।
ਹਾਂਜੀ, ਉਹਦੇ ਕਾਰਨ ਕਰਕੇ ਆਪਣਾ ਨੁਕਸਾਨ ਹੋ ਰਿਹਾ ਭਾਜੀ, ਉਹਦੇ ਕਰਕੇ ਪਾਰਟੀ ਬਣ ਗਈ, ਆਪਣਾ ਨੁਕਸਾਨ ਹੋ ਰਿਹਾ, ਪਰ ਆਪਣੇ ਆਮ ਹਮਾਰੇ ਦੇ ਬੱਚਿਆਂ ਦਾ ਨੁਕਸਾਨ ਹੋ ਰਿਹਾ ਵਾ।
ਹਾਂਜੀ ਹਾਂਜੀ, ਬੱਚੇ ਦਾ ਇੱਕ ਬੱਚੇ ਦੀ ਹਾਂ ਹਾਂ ਸੰਯੁਕਤ ਮੋਰਚਾ ਕੀ ਚੀਜ਼ ਹੈ।
ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਸੰਯੁਕਤ ਮੋਰਚਾ ਕੀ ਚੀਜ਼ ਆ ਤੇ ਦੂਜਾ ਮੋਰਚਾ ਕੀ ਹੈ। ਪਰ ਵੇਖੋ, ਇੱਕ ਪਾਸੇ ਆਪਾਂ 30 ਬੰਦੇ ਹੋਈਏ, ਇੱਕ ਪਾਸੇ ਇੱਕ ਮੁਕਾਬਲਾ ਕਿੱਦਾਂ ਹੋ ਜਾਂਦਾ ਭਾਜੀ?
ਹਾਂ ਬਿਲਕੁਲ ਭਾਜੀ,
ਉਹ 31 ਜਥੇਬੰਦੀਆਂ ਨੂੰ ਨਾਲ ਲੈ ਕੇ ਜਾਣਾ ਚਾਹੀਦਾ ਸੀ ਉਹਨਾਂ ਨੂੰ। ਜੇ ਉਹ 31 ਜਥੇਬੰਦੀਆਂ ਲੈ ਕੇ ਜਾਂਦੇ ਤਾਂ ਅੱਜ ਆਪਣਾ ਇਸ ਪੂਰਨ ਹੋ ਜਾਣਾ ਸੀ, ਪਰ ਗਲਤੀ ਉੱਥੇ ਕੀਤੀ ਸਾਡੀਆਂ ਜਥੇਬੰਦੀਆਂ ਨੇ। ਪਰ ਅਸੀਂ ਹੁਣ ਵੀ ਬੇਨਤੀ ਕਰਦੇ ਹਾਂ ਇਹ ਹੁਣ ਵੀ ਇਕੱਠੇ ਹੋ ਜਾਣ।
ਇਹ ਹੁਣ ਹੀ ਇਕੱਠੇ ਹੋ ਜਾਓ।
ਜੇਕਰ ਇਹ ਆਪਾਂ ਜਿੱਤਦੇ ਨਹੀਂ, ਇਹਦੇ 'ਚ ਨੁਕਸਾਨ ਹੁੰਦਾ ਵਾ।
ਹਾਂਜੀ, ਨੁਕਸਾਨ
ਹੁਣ ਮੇਰੀ ਉਮੀਦ ਆ ਵੀ ਸਾਰੀਆਂ ਜਥੇਬੰਦੀਆਂ ਹੁਣ ਇਕੱਠੀਆਂ ਹੋ ਜਾਣੀਆਂ, ਮਹਾਰਾਜ ਦੀ ਕਿਰਪਾ ਹੋ ਜਾਏਗੀ।
ਇਕੱਠੀਆਂ ਹੋਣਗੀਆਂ, ਪਰ ਇਹ ਨੁਕਸਾਨ ਨਹੀਂ ਹੋਣਾ ਅਗਰ ਅਸੀਂ ਸਾਰੇ ਇਕੱਤਰ ਹੋ ਕੇ ਚੱਲਦੇ।
ਹਾਂਜੀ
ਔਰ ਸਾਡੇ ਪਤਾ ਨਹੀਂ ਪੰਜਾਬ ਨੂੰ ਕੀ ਸਰਾਪ ਆ ਕਿ ਅਸੀਂ ਇਕੱਠੇ ਹੀ ਉਦੋਂ ਹੁੰਦੇ ਆ ਜਦੋਂ ਆਪਣਾ ਨੁਕਸਾਨ ਕਰਵਾ ਲੈਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਤੇ ਤੁਸੀਂ ਆਪਾਂ ਅੰਮ੍ਰਿਤਸਰ ਹਸਪੀਟਲ ਬਣਾ ਰਹੇ ਆ ਤੇ ਤੁਸੀਂ ਉਹਦੀ ਓਪਨਿੰਗ ਤੇ ਮੈਂ ਤੁਹਾਨੂੰ ਇਨਵਾਈਟ ਕਰਾਂਗਾ, ਹੈ ਨਾ, ਸਾਰੀ ਜਥੇਬੰਦੀ ਨੂੰ। ਤੇ ਤੁਸੀਂ ਮੈਨੂੰ ਆਪਣਾ ਨੰਬਰ ਲਿਖਾ ਦਿਓ। ਵੀਰ, ਦੂਜਾ ਮੇਰਾ ਫੋਨ ਕਿੱਥੇ ਆ?
ਆ ਵੀਰ ਜੀ ਹੋਣਾ।
ਆ ਦੇ ਹੈਂ।
ਸਤਿ ਸ੍ਰੀ ਅਕਾਲ ਜੀ, ਮੈਂ ਹਰਜੀਤ ਠਾਕਰ, ਪਿੰਡ ਕਿਸ਼ਨਗੜ੍ਹ, ਜ਼ਿਲ੍ਹਾ ਮਾਨਸਾ। ਸੋ 16 ਦਿਨਾਂ ਬਾਅਦ ਵੀਰੋ ਸ਼ੰਭੂ ਬਾਰਡਰ ਤੋਂ ਆਏ ਆ, ਦੁਬਾਰਾ ਜਥਾ ਲੈ ਕੇ ਜਾ ਰਹੇ ਹਾਂ ਸ਼ੰਭੂ ਬਾਰਡਰ ਤੇ ਕੱਲ੍ਹ ਨੂੰ 29 ਤਰੀਕ ਨੂੰ। ਸੋ ਗੱਲ ਕਰਦੇ ਹਾਂ ਵੀਰੋ ਆਪਾਂ MSP ਦੀ। ਬਹੁਤਿਆਂ ਨੂੰ MSP ਦੀ ਫੁੱਲ ਫਾਰਮ ਨਹੀਂ ਪਤਾ। MSP ਦੀ ਫੁੱਲ ਫਾਰਮ ਹੈ ਮਿਨੀਮਮ ਸਪੋਰਟ ਪ੍ਰਾਈਸ, ਘੱਟੋ ਘੱਟ ਸਮਰਥਨ ਮੁੱਲ। ਸੋ ਮੈਂ ਆਪਣੇ ਇਲਾਕੇ ਦੇ ਲੀਡਰਾਂ ਨੂੰ ਲਾਹਣਤਾਂ ਪਾਊਂਗਾ, ਝਾੜੂ ਵਾਲਿਆਂ ਨੂੰ। ਤੁਸੀਂ ਆਪੋ ਆਪਣੇ ਇਲਾਕਿਆਂ 'ਚੋਂ ਲੀਡਰਾਂ ਨੂੰ ਲਾਹਣਤਾਂ ਪਾਇਓ ਵੀਰੋ। ਗੱਲ ਕਰਦੇ ਹਾਂ ਬੁੱਧੂ ਰਾਮ ਤੋਂ। ਗੱਲ ਸੁਣੋ ਏ ਬੁਢਲਾਡੇ ਵਾਲਿਆ ਬੁੱਧੂ ਰਾਮਾ, ਉਹ ਵੱਡੀ ਬਹੁਮਤ ਦਿੱਤੀ ਦੀ ਤੈਨੂੰ ਏ ਬੁਢਲਾਡੇ ਦਿਆਂ ਲੋਕਾਂ ਨੇ, ਤੂੰ ਰਜਾਈ ਲੈ ਕੇ ਸੌਂ ਗਿਆ ਓਏ। ਤੈਨੂੰ ਭੋਰਾ ਖਿਆਲ ਨਹੀਂ ਆਇਆ ਸ਼ੰਭੂ ਬਾਰਡਰ ਤੇ ਚੱਲਦੇ ਅੱਥਰੂ ਗੈਸ ਦੇ ਗੋਲਿਆਂ ਦਾ, 315 ਦੇ ਚੱਲਦੇ ਫੈਰਾਂ ਦਾ। ਓਏ ਲਾਹਣਤੀਆ ਬੁੱਧੂ ਰਾਮਾ, ਓਏ ਚੱਪਣੀ 'ਚ ਨੱਕ ਡੋਬ ਕੇ ਮਰ ਜਾ ਓਏ, ਬੁਢਲਾਡੇ ਵਾਲਿਆਂ ਦਾ ਨਹੀਂ ਹੋਇਆ ਓਏ, ਤੂੰ ਕਿਸਾਨਾਂ ਦਾ ਕਿੱਥੋਂ ਹੋਵੇਂਗਾ? ਓ ਬੁੱਧੂ ਰਾਮਾ ਲਾਹਣਤੀਆ, ਤੈਨੂੰ ਪਿੰਡਾਂ 'ਚ ਭਜਾ ਭਜਾ ਕੁੱਟਾਂਗੇ ਓਏ, ਤੇਰੀ ਜੜ ਬੁਢਲਾਡੇ 'ਚੋਂ ਪੁੱਟਾਂਗੇ ਓਏ। ਹੁਣ ਗੱਲ ਕਰਦੇ ਹਾਂ ਸਰਦੂਲਗੜ੍ਹ ਵਾਲੇ ਭੂੰਦੜ ਦੇ ਮੁੰਡੇ ਦੀ। ਓਏ ਗੱਲ ਸੁਣ ਲੈ ਭੂੰਦੜ ਦਿਆ ਮੁੰਡਿਆ ਓਏ, ਸਰਦੂਲਗੜ੍ਹ ਵਾਲਿਆ, ਓਏ ਤੂੰ ਵੀ ਛੱਕਿਆਂ ਤੇ ਖੁਸਰਿਆਂ ਦੀ ਗਿਣਤੀ 'ਚ ਆਉਣਾ ਓਏ। ਓ ਸਾਨੂੰ ਤੂੰ ਖਨੌਰੀ ਤੇ ਸ਼ੰਭੂ ਬਾਰਡਰ ਤੇ ਨਜ਼ਰ ਨਾ ਆਉਣਾ ਓਏ। ਓਏ ਤੂੰ ਵੀ ਲਾਹਣਤੀਆਂ ਦੇ ਵਿੱਚ ਆ ਗਿਆ ਓਏ, ਤੈਨੂੰ ਦੱਸ ਓਏ ਧਰਤੀ ਨਿਗਲ ਗਈ ਜਾਂ ਅਸਮਾਨ ਖਾ ਗਿਆ। ਹੁਣ ਗੱਲ ਕਰਦੇ ਹਾਂ ਜੀ ਆਪਣੀ ਪ੍ਰੋਫੈਸਰ ਬਲਜਿੰਦਰ ਕੌਰ ਦੀ। ਉਹ ਗੱਲ ਸੁਣ ਪ੍ਰੋਫੈਸਰ ਬਲਜਿੰਦਰੇ ਨੀ, ਉਹ ਤੂੰ ਵੀ ਕੋਈ ਕਲਮ ਚਲਾ। ਉਹ ਸ਼ੁਭ ਕਰਨ ਕਿਸਾਨ ਦਾ ਪੁੱਤ, ਉਹ ਗਿਆ ਖਨੌਰੀ ਬਾਰਡਰ ਤੇ ਸ਼ਹੀਦੀਆਂ ਪਾ, ਨੀ ਤੈਨੂੰ ਲਾਹਣਤਾਂ ਨੇ ਲੈਣਾ ਏ ਖਾ, ਤੂੰ ਛੇਤੀ ਖਨੌਰੀ ਦੇ ਸ਼ੰਭੂ ਬਾਰਡਰ ਤੇ ਆ। ਉਹ ਬਲਜਿੰਦਰੇ, ਉਹ ਦੋ ਵਾਰੀ ਵੱਡੀ ਬਹੁਮਤ ਦਿੱਤੀ ਆ ਤਲਵੰਡੀ ਦੇ ਲੋਕਾਂ ਨੇ, ਨੀ ਤੂੰ ਐਵੇਂ ਨਾ ਘਰੇ ਲੁਕੀ ਜਾ, ਕੇਰਾਂ ਬਾਹਰ ਲੈਟਰਿੰਗ ਚੋਂ ਆ ਤੇ ਰਜਾਈ ਛੱਡ ਕੇ ਆ ਤੇ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕ ਵਿੱਚ ਸ਼ੰਭੂ ਬਾਰਡਰ ਤੇ ਬੈਰੀਗੇਟ ਪੱਟ ਕੇ ਦਿਖਾ। ਉਹ ਗੱਲ ਸੁਣ ਲਓ ਮੌੜਾਂ ਦੇ ਲੋਕੋ ਓਏ, ਉਹ ਤੁਸੀਂ ਪੰਜਾਬ ਦਾ ਯੋਧਾ ਲੱਖਾ ਸਿਧਾਣਾ ਹਰਾਇਆ ਸੀ, ਹੁਣ ਦੱਸੋ ਤੁਹਾਨੂੰ ਕਿੰਨੀ ਵਾਰੀ ਯਾਦ ਆਇਆ ਸੀ? ਓਏ ਝਾੜੂ ਵਾਲਿਆਂ ਦੇ ਪੱਲੇ ਕੱਲੀਆਂ ਝਾੜੂ ਦੀਆਂ ਤੀਲਾਂ ਨੇ। ਓਏ ਕੇਜਰੀਵਾਲ ਲੁਕਦਾ ਫਿਰਦਾ ਕਿਉਂਕਿ ਘੇਰ ਲਿਆ ਵਕੀਲਾਂ ਨੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਝਾੜੂ ਵਾਲਿਆਂ ਦੀ ਜੜ ਪੱਟ ਕੇ ਛੱਡਾਂਗੇ। ਸੋ ਹੁਣ ਗੱਲ ਕਰਦੇ ਹਾਂ ਵੀਰੋ ਬਠਿੰਡੇ ਵਾਲਿਓ, ਓਏ ਤੁਸੀਂ ਵੀ ਵੱਡੀ ਗਿਣਤੀ ਦੇ ਵਿੱਚ ਲਾਹਣਤੀਆਂ ਨੂੰ ਬਹੁਮਤ ਦਿੱਤੀ ਸੀ। ਉਹ ਝਾੜੂ ਵਾਲੇ ਤੁਹਾਡੇ ਨਹੀਂ ਹੋ ਸਕਦੇ ਓਏ। ਓਏ 13 ਫਰਵਰੀ ਤੋਂ ਲੈ ਕੇ ਖਨੌਰੀ ਤੇ ਸ਼ੰਭੂ ਬਾਰਡਰ ਤੇ CRPF ਦੇ ਜਵਾਨਾਂ ਨੇ ਦੀਵਾਲੀ ਬਣਾਈ ਹੋਈ ਹੈ। ਉਹ ਸੋਡਿਆ ਵਾਲਾ, ਬਠਿੰਡੇ ਵਾਲਾ ਤਾਂ ਮੈਨੂੰ ਲੱਗਦਾ ਟਰਮਾਡੋਲ ਦੀਆਂ ਗੋਲੀਆਂ ਖਾ ਕੇ, ਓਏ ਸਮੈਕਾਂ ਪੀ ਕੇ ਰਜਾਈ 'ਚ ਲੁਕਿਆ ਪਿਆ ਓਏ। ਇਹ ਨਹੀਂ ਆਉਂਦੇ ਓਏ ਤੁਹਾਡੇ ਹੱਕ 'ਚ ਲੋਕੋ। ਹੁਣ ਝਾੜੂ ਵਾਲਿਆਂ ਨੂੰ ਜਿਹੜਾ ਪਿੰਡਾਂ 'ਚ ਵੜਨ ਦੇਊਗਾ ਬਾਈ, ਉਹਦਾ ਇੰਜਣ ਬੰਨਾਂਗੇ ਅਸੀਂ। ਸਾਰਿਆਂ ਨੂੰ ਬੇਨਤੀ ਹੈ ਕਿ ਝਾੜੂ ਵਾਲੇ ਲਾਹਣਤੀਆਂ ਨੂੰ ਪਿੰਡਾਂ 'ਚ ਨਾ ਵੜਨ ਦੇਵਾਂਗੇ। ਓਏ ਗੱਲ ਸੁਣ ਲੈ ਮਾਨਸਾ ਵਾਲਾ ਸਿੰਗਲਿਆ ਓਏ, ਓਏ ਤੂੰ ਗਿਆ ਦਵਾਈਆਂ 'ਚੋਂ ਪੈਸੇ ਖਾ। ਓਏ ਜਿਹੜੇ ਟੀਕੇ ਤੂੰ ਲਾਉਣੇ ਸੀ ਮਰੀਜ਼ਾਂ ਦੇ, ਉਹ ਤੂੰ ਲੈ ਗਿਆ ਆਪਦੇ ਢਿੱਡ ਵਿੱਚ ਲਾ। ਉਹ ਤੂੰ ਇੰਨਾ ਪੈਸਾ ਗਿਆ ਦਵਾਈਆਂ 'ਚੋਂ ਖਾ, ਤੇਰਾ ਢਿੱਡ ਵੀ ਨਾ ਸਕਿਆ ਸਿੰਗਲਿਆ ਪਚਾ। ਉਹ ਤੂੰ ਵੀ ਛੱਡ ਕੇ ਰਜਾਈ ਸ਼ੰਭੂ ਤੇ ਖਨੌਰੀ ਦੇ ਬੈਰੀਗੇਟਾਂ ਤੇ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਆਪੋ ਆਪਦੇ ਲੀਡਰਾਂ ਨੂੰ ਬਾਈ ਲਾਹਣਤਾਂ ਪਾਓ। ਸੋ ਕੱਲ੍ਹ ਨੂੰ ਕਿਸ਼ਨਗੜ੍ਹ ਚੋਂ ਵੱਡਾ ਜਥਾ ਜਾ ਰਿਹਾ ਹੈ ਸ਼ੰਭੂ ਬਾਰਡਰ ਤੇ। ਸੋ ਬਾਈ ਬਣ ਕੇ ਜਿਹੜੇ ਜਿਹੜੇ ਜਾਣਾ ਚਾਹੁੰਦੇ ਨੇ, ਉਹ ਮੈਨੂੰ ਫੋਨ ਕਰ ਸਕਦੇ ਨੇ। ਧੰਨਵਾਦ ਬਾਈ ਸਾਰਿਆਂ ਦਾ। ਜੈ ਜਵਾਨ, ਜੈ ਕਿਸਾਨ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।